ਜਿਹੜਾ ਲੋਕਤੰਤਰ ਦਾ ਚੌਥਾ ਥੰਮ੍ਹ ਮੰਨਿਆ ਜਾਂਦਾ ਮੀਡੀਆ, ਤੁਹਾਡਾ ਸਾਰਿਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਮੇਰੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਜਨਰਲ ਸਕੱਤਰ ਸਰਦਾਰ ਹਰਚੰਦ ਸਿੰਘ ਜੀ ਬਰਸਟ ਸਾਹਿਬ ਬੈਠੇ ਨੇ। ਮੇਰੇ ਨਾਲ ਸਾਡੇ ਚੇਅਰਮੈਨ ਨੀਲ ਗਰਗ ਜੀ ਬੈਠੇ ਨੇ। ਸਾਡੇ ਪਾਰਟੀ ਦੇ ਹੋਰ ਵੀ ਸਾਥੀ ਸੱਜਣ ਬੈਠੇ ਨੇ। ਮੈਂ ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਕਰਨ ਜਾ ਰਿਹਾ ਹਾਂ, ਇਹ ਬੜੀ ਅਹਿਮ ਪ੍ਰੈਸ ਕਾਨਫਰੰਸ ਹੈ। ਛੱਜ ਤਾਂ ਬੋਲੇ, ਛਾਲਣੀ ਵੀ ਬੋਲੇ, ਕਮਾਲ ਇਹ ਹੋਗੀ ਇਸ ਗੱਲ ਦੀ ਤਾਂ। ਇਹਨਾਂ ਨੂੰ ਤਕਲੀਫ ਕੀ ਹੋਗੀ? ਵੱਡਾ ਸਵਾਲ ਸਮਝਣ ਦਾ ਇਹ ਹੈ ਕਿ ਸਾਰਿਆਂ ਨੂੰ ਤਕਲੀਫ ਹੋ ਕੀ ਗਈ। ਪੰਜਾਬੀਓ, ਇਹਦੇ ਪਿੱਛੇ ਤੁਹਾਨੂੰ ਜਾ ਕੇ ਇੱਕ ਚੀਜ਼ ਸਮਝਣੀ ਪਊਗੀ ਸਭ ਤੋਂ ਪਹਿਲਾਂ। ਉਹ ਸੁਣੋ ਕੀ, ਇਹ ਸਾਰੇ ਦੇ ਸਾਰੇ ਇਹਨਾਂ ਦੀ ਹਿਸਟਰੀ ਕਢਾ ਕੇ ਦੇਖ ਲਓ, ਇਹ ਭੂ ਮਾਫੀਆ ਚਲਾਉਂਦੇ ਰਹੇ ਨੇ, ਇਹ ਲੈਂਡ ਮਾਫੀਆ ਚਲਾਉਂਦੇ ਰਹੇ ਨੇ। ਜਿੰਨੀ ਪੰਜਾਬ ਦੀ ਇਲੀਗਲ ਕੰਸਟਰਕਸ਼ਨ ਹੋਈ ਹੈ, ਜਿੰਨੀ ਪੰਜਾਬ ਦੀ ਇਲੀਗਲ ਕੰਸਟਰਕਸ਼ਨ ਹੋਈ ਹੈ, ਜਿੰਨੀਆਂ ਇਲੀਗਲ ਕਲੋਨੀਆਂ ਬਣੀਆਂ, ਜਿਹਦੇ ਅੱਜ ਤੱਕ ਕਲੇਸ਼ ਨਹੀਂ ਮੁੱਕੇ, ਜਿਹਦੇ ਅੱਜ ਤੱਕ ਰੌਲੇ ਨਹੀਂ ਮੁੱਕੇ, ਉਹ ਸਾਰੀਆਂ ਦੀ ਦੇਣ ਇਹ ਜਿਹੜੇ ਬੈਠੇ ਨੇ ਵਿਰੋਧੀ, ਇਹ ਬੇਸਿਕਲੀ ਇਹ ਭੂ ਮਾਫੀਆ ਚਲਾਉਣ ਵਾਲੇ ਇਹ ਲੋਕ ਨੇ। ਸਾਰੇ ਉਹ ਪ੍ਰਮੋਟਰ ਡਿਵੈਲਪਰ ਜਿਹੜੇ ਇਹਨਾਂ ਦੇ ਖਾਸ ਸੀਗੇ, ਜਿਹੜੇ ਇਹਨਾਂ ਦੇ ਸ਼ੈਲਟਰ ਦਿੱਤੇ ਹੋਏ ਸੀ, ਉਹਨਾਂ ਨੂੰ ਅੰਡਰ ਟੇਬਲ ਓਵਰ ਟੇਬਲ ਕਰ ਕਰਕੇ ਸਾਰੇ ਪੰਜਾਬ ਦਾ ਜਿਹੜਾ ਵਿਕਾਸ ਹੈ ਉਹ ਲੀਹੋਂ ਲਾਤਾ ਇਹਨਾਂ ਨੇ। ਹੁਣ ਜਿਹੜੀ ਇਹ ਪਾਲਿਸੀ ਅਸੀਂ ਲੈ ਕੇ ਆਏ ਹਾਂ, ਇਹ ਪਾਲਿਸੀ ਕਹਿੰਦੀ ਕੀ ਹੈ, ਇਹਨੂੰ ਪਹਿਲਾਂ ਤੱਥਾਂ ਦੇ ਨਾਲ, ਤੱਥ ਸਾਰ ਦੇ ਨਾਲ ਸਮਝਣਾ ਪਊਗਾ। ਮੈਂ ਪੰਜਾਬੀਆਂ ਨੂੰ ਪੁੱਛਦਾ, ਵੀਹ ਗਲੀਆਂ ਇੱਕ ਗਲੀ ਨੂੰ ਅਟੈਚ ਹੁੰਦੀਆਂ, ਵੀਹ ਗਲੀਆਂ ਆਪਾਂ ਦੇਖਿਆ, ਤੇ ਉਹ ਜਦੋਂ ਵੀਹ ਗਲੀਆਂ ਚੋਂ ਟ੍ਰੈਫਿਕ ਨਿਕਲ ਕੇ ਇੱਕ ਮੇਨ ਗਲੀ ਤੇ ਆਂਦੀ ਹੈ, ਉੱਥੇ ਐਡਾ ਲੰਬਾ ਜਾਮ ਲੱਗ ਜਾਂਦਾ ਹੈ, ਟ੍ਰੈਫਿਕ ਜਾਮ ਹੋ ਜਾਂਦੀ ਹੈ। ਜਦੋਂ ਬਰਸਾਤ ਪੈਂਦੀ ਹੈ, ਪਾਣੀ ਉਹ ਪਾਣੀ ਖੜਾ ਹੁੰਦਾ ਹੈ, ਟ੍ਰੈਫਿਕ ਦੇ ਜਾਮ, ਪਾਣੀ ਉਹ ਪਾਣੀ, ਸੀਵਰੇਜ ਦਾ ਸਿਸਟਮ ਕੋਈ ਨਹੀਂ, ਬੁਰਾ ਹਾਲ, ਲਾਈਟਾਂ ਕੋਈ ਨਹੀਂ, ਪਾਰਕ ਕੋਈ ਨਹੀਂ, ਸਾਡੀਆਂ ਮਾਤਾਵਾਂ ਤੇ ਭੈਣਾਂ ਨੂੰ ਸ਼ਾਮ ਨੂੰ ਬੱਚਿਆਂ ਦੇ ਨਾਲ ਸੈਰ ਕਰਨ ਦੀ ਪਾਰਕ ਕੋਈ ਨਹੀਂ। ਤੇ ਜਦੋਂ ਪਤਾ ਕਰੋ ਇਹ ਕਿਹਨੇ ਕਲੋਨੀ ਕੱਟੀ ਸੀ, ਇਹ ਤਾਂ ਜੀ ਫਲਾਣਾ ਡਿਵੈਲਪਰ ਕੱਟ ਕੇ ਗਿਆ ਸੀਗਾ, ਇਹਦੇ 'ਚ ਹਿੱਸਾ ਕਿਹਦਾ ਬੋਲਦਾ? ਉਹ ਫਲਾਣੇ ਕਾਂਗਰਸ ਦੀ ਦੇ ਮੰਤਰੀ ਦਾ ਬੋਲਦਾ ਜੀ। ਇਹ ਤੇ ਪੈਸਾ ਕਿਹਦਾ ਲੱਗਿਆ ਹੋਇਆ? ਉਹ ਜੀ ਭਾਜਪਾ ਦੇ ਫਲਾਣੇ ਲੀਡਰ ਦਾ ਲੱਗਿਆ ਹੋਇਆ ਜੀ। ਇਹਦੇ ਤੇ ਕਿਹੜੇ ਬੰਦੇ ਨੇ ਪੈਸੇ ਲੈ ਕੇ ਅੰਦਰੋਂ ਖਾਤੀ ਇਹਨਾਂ ਨੂੰ ਜਾਲੀ ਕਲੋਨੀਆਂ ਕੱਟਣ ਦੀ ਪਰਮਿਸ਼ਨ ਦੇਤੀ? ਇਹ ਤਾਂ ਜੀ ਅਕਾਲੀਆਂ ਦੇ ਟਾਈਮ 'ਚ ਹੋਇਆ ਜੀ। ਟੋਟਲ ਬੰਦਿਆਂ ਨੇ ਇਹਨਾਂ ਨੇ ਪੰਜਾਬ ਦੇ ਵਿੱਚ ਇਲੀਗਲ ਕੰਸਟਰਕਸ਼ਨ ਕਰਾਈ।
ਅੱਜ ਸਾਰਾ ਪੰਜਾਬ ਅੱਜ ਸਾਰਾ ਪੰਜਾਬ ਸੀਵਰੇਜ ਦੀ ਸਮੱਸਿਆ ਨਾਲ ਜੂਝਣ ਲਾਤਾ ਇਹਨਾਂ ਨੇ, ਟ੍ਰੈਫਿਕ ਦੀ ਸਮੱਸਿਆ ਨਾਲ ਇਹਨਾਂ ਨੇ ਜੂਝਣ ਲਾਤਾ। ਕੋਈ ਪਾਰਕ ਨਹੀਂ ਡਿਵੈਲਪ ਕਰਕੇ ਦਿੱਤਾ, ਕੋਈ ਹਸਪੀਟਲ ਨਹੀਂ ਉੱਥੇ ਡਿਵੈਲਪ ਕਰਕੇ ਦਿੱਤਾ, ਕੋਈ ਕਮਿਊਨਿਟੀ ਸੈਂਟਰ ਨਹੀਂ ਡਿਵੈਲਪ ਕਰਕੇ ਦਿੱਤਾ। ਹਜ਼ਾਰਾਂ ਹੀ ਆਹੀ ਜੇ ਬੰਦੇ ਜਿਹੜੇ ਕਲੋਨੀਆਂ ਕੱਟ ਕੇ ਫਿਰ ਰਫੂ ਚੱਕਰ ਹੋ ਗਏ, ਭੱਜ ਗਏ, ਤੇ ਪਿੱਛੋਂ ਝੱਲ ਕੌਣ ਰਿਹਾ? ਪੰਜਾਬ ਦੀ ਜਨਤਾ, ਪੰਜਾਬ ਦੇ ਲੋਕ। ਉਹ ਉਹਨਾਂ ਦੇ ਵਿਚਾਰੇ ਉਹ ਤਰਸਦੇ ਫਿਰਦੇ ਨੇ। ਕਿਉਂ? ਕਿਉਂਕਿ ਜਦੋਂ ਉਹਨਾਂ ਨੂੰ ਇਹ ਪਲਾਟ ਦਿੱਤੇ ਗਏ ਸੀ, ਉਦੋਂ ਉਹਨਾਂ ਨੂੰ ਮਤਲਬ ਕਿ ਵਾਅਦੇ ਹੀ ਐਡੇ ਐਡੇ ਕੀਤੇ ਗਏ ਸੀ, ਆਹ ਕਰਾਂਗੇ, ਉਹ ਕਰਾਂਗੇ, ਫਿਰ ਉਹਨਾਂ ਨੂੰ ਛੱਡ ਕੇ ਭੱਜ ਗਏ। ਹਜ਼ਾਰਾਂ ਕਲੋਨਾਈਜ਼ਰ ਇਸ ਤਰ੍ਹਾਂ ਨਾਲ ਡਿਫਾਲਟਡ ਹੋਏ ਔਰ ਲੱਖਾਂ ਲੋਕ ਪ੍ਰਭਾਵਿਤ ਹੋਏ, ਤੇ ਉਹ ਲੱਖਾਂ ਲੋਕ ਆ ਕੇ ਰੋਜ਼ ਸਰਕਾਰ ਨੂੰ ਇੱਕ ਗੱਲ ਕਹਿੰਦੇ ਸੀ ਕਿ ਸਾਡੀਆਂ ਕਲੋਨੀਆਂ ਨੂੰ ਰੈਗੂਲਰਾਈਜ਼ ਕਰੋ ਜੀ, ਸਾਨੂੰ ਇਹਨਾਂ ਕਲੋਨੀਆਂ ਨੂੰ ਸਾਨੂੰ ਮਿਊਨਿਸਪਲ ਲਿਮਿਟ ਦੇ ਅੰਡਰ ਲੈ ਕੇ ਆਓ ਜੀ, ਸਾਡੇ ਉੱਥੇ ਸੀਵਰੇਜ ਨਹੀਂ ਜੀ ਪੈ ਰਿਹਾ, ਸਾਡੇ ਉੱਥੇ ਜੀ ਇੰਟਰਲੋਕਿੰਗ ਟਾਇਲ ਦੀ ਸੜਕ ਨਹੀਂ ਜੀ ਬਣ ਰਹੀ, ਅਸੀਂ ਇੰਨੇ ਪਰੇਸ਼ਾਨ ਹੈ। ਭਗਵੰਤ ਸਿੰਘ ਮਾਨ ਜੀ ਦੇ ਜਦੋਂ ਇਹ ਚੀਜ਼ ਨੋਟਿਸ 'ਚ ਆਈ, ਮਾਣਯੋਗ ਮੁੱਖ ਮੰਤਰੀ ਪੰਜਾਬ ਜੀ ਦੇ, ਉਹਨਾਂ ਨੇ ਪੂਰੇ ਬੰਦੇ ਬਿਠਾਏ। ਉਹ ਕਹਿੰਦੇ ਯਾਰ ਆਪਾਂ ਪੰਜਾਬ ਚੋਂ ਦੇਖੋ ਜਿਹੜੀ ਹੁਣ ਡਿਵੈਲਪਮੈਂਟ ਪੁਰਾਣੀ ਹੋ ਗਈ, ਹੁਣ ਕਿਸੇ ਦਾ ਬਣਾਇਆ ਹੋਇਆ ਮਕਾਨ ਤਾਂ ਨਹੀਂ ਢਾਹ ਸਕਦੇ, ਸਾਨੂੰ ਕਿਸੇ ਨੇ ਅਧਿਕਾਰ ਨਹੀਂ ਦਿੱਤਾ। ਅਗਲੇ ਨੇ ਖੂਨ ਪਸੀਨੇ ਦੀ ਕਮਾਈ ਨਾਲ, ਸਾਰੀ ਜ਼ਿੰਦਗੀ ਦੀ ਕਮਾਈ ਦੇ ਨਾਲ ਅਗਲੇ ਨੇ ਆਪਣਾ ਆਸ਼ਿਆਨਾ ਤਿਆਰ ਕੀਤਾ, ਉਹ ਤਾਂ ਢਾਹ ਨਹੀਂ ਸਕਦੇ। ਹੁਣ ਸੜਕਾਂ ਕਿਸੇ ਦੀਆਂ ਫੜ ਕੇ ਐ ਤਾਂ ਹੈ ਨਹੀਂ ਵੀ ਚੌੜੀਆਂ ਕਰ ਦਈਏ, ਜਿਹੜੀਆਂ ਸੜਕਾਂ ਛੋਟੀਆਂ ਰਹਿ ਗਈਆਂ ਛੋਟੀਆਂ ਰਹਿ ਗਈਆਂ, ਅੱਠ ਅੱਠ ਦਸ ਦਸ ਫੁੱਟ ਚੌੜੀਆਂ ਸੜਕਾਂ ਦੇ ਉੱਤੇ ਕਲੋਨੀਆਂ ਕੱਟੀਆਂ ਹੋਈਆਂ, ਜਾ ਕੇ ਦੇਖੋ ਹਾਲਾਤ ਕੀ ਨੇ। ਜਦੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇਹ ਚੀਜ਼ ਨੋਟਿਸ 'ਚ ਆਈ, ਮਾਨ ਸਾਹਿਬ ਨੇ ਇਸ ਗੱਲ ਦੀ ਸੀਰੀਅਸਨੈਸ ਨੂੰ ਸਮਝਦੇ ਹੋਏ ਸਾਰੇ ਡਿਪਾਰਟਮੈਂਟ ਨੂੰ ਬੁਲਾ ਕੇ ਇੱਕ ਗੱਲ ਕਹੀ ਵੀ ਜੋ ਇਹਨਾਂ ਨੇ ਪਿੱਛੇ ਕੀਤਾ, ਸਾਡੇ ਪੰਜਾਬ ਵਾਸੀਆਂ ਨੂੰ, ਸਾਡੇ ਪੰਜਾਬੀਆਂ ਨੂੰ ਅਗਲੇ ਅੱਗੇ ਨੂੰ ਇਹ ਭੁਗਤਣਾ ਨਾ ਪਵੇ, ਇਹ ਦਿੱਕਤਾਂ ਨਾ ਆਉਣ, ਤਾਂ ਇਹਦਾ ਹੱਲ ਕੀ ਹੈ? ਤਾਂ ਸਾਰਿਆਂ ਨੇ ਬੈਠ ਕੇ ਇੱਕ ਗੱਲ ਕਹੀ ਕਿ ਇੱਕ ਤਾਂ ਇਲੀਗਲ ਕਲੋਨੀਆਂ ਦਾ ਮਾਫੀਆ, ਕਿਉਂਕਿ ਸਾਡੇ ਕੋਲ ਜਿਹੜੇ ਚੰਗੇ ਵਧੀਆ ਕੋਲੋਨਾਈਜ਼ਰ ਜਿਹੜੇ ਕਿਹੜੇ ਜਿਹੜੇ ਸਹੀ ਮਾਇਨੇ ਦੇ ਵਿੱਚ ਪੰਜਾਬ ਦੀ ਡਿਵੈਲਪਮੈਂਟ ਸਹੀ ਤਰੀਕੇ ਨਾਲ ਕਰ ਰਹੇ ਸੀ, ਉਹਨਾਂ ਨੇ ਵੀ ਸਾਨੂੰ ਆ ਕੇ ਕਿਹਾ ਵੀ ਸਾਡਾ ਤਾਂ ਜੀ ਆ ਸਾਡਾ ਦੇਖੋ ਇਹ ਕਰੀ ਕੀ ਜਾਂਦੇ ਨੇ, ਆ ਜਿਹੜੇ ਇਲੀਗਲ ਇਹ ਆ ਅਕਾਲੀ ਕਾਂਗਰਸੀ ਭਾਜਪਾਈਆਂ ਦੇ ਸ਼ੈਲਟਰ ਦੇ ਥੱਲੇ ਚੱਲਦਾ ਜਿਹੜਾ ਭੂ ਮਾਫੀਆ, ਇਹ ਤਾਂ ਪੰਜਾਬ ਨੂੰ ਬਰਬਾਦ ਕਰਨ ਲੱਗਿਆ ਹੋਇਆ। ਤਾਂ ਮਾਨ ਸਾਹਿਬ ਨੇ ਇਹ ਕਿਹਾ ਵੀ ਅੱਜ ਤੋਂ ਬਾਅਦ ਆਪਾਂ ਕੋਈ ਐਸੀ ਪਾਲਿਸੀ ਤਿਆਰ ਕਰੋ ਜਿਹਦੇ ਨਾਲ ਪੰਜਾਬ ਦੀ ਜਿਹੜੀ ਡਿਵੈਲਪਮੈਂਟ ਹੈ ਉਹ ਬੜੇ ਇੱਕ ਸ਼ਾਨਦਾਰ ਤਰੀਕੇ ਨਾਲ ਹੋ ਸਕੇ। ਅਸੀਂ ਇੱਕ ਬੜੀ ਸ਼ਾਨਦਾਰ ਲੈਂਡ ਪੂਲਿੰਗ ਦੀ ਪਾਲਿਸੀ ਲੈ ਕੇ ਆਏ। ਲੈਂਡ ਪੂਲਿੰਗ ਦੀ ਪਾਲਿਸੀ ਦੇ ਵਿੱਚ ਸਰਕਾਰ ਨੇ ਕਮਿਟਮੈਂਟ ਕੀਤੀ ਕਿ ਪਹਿਲੀ ਗੱਲ, ਸਾਡੇ ਜਿੰਨੇ ਕਿਸਾਨ ਭਰਾ ਨੇ ਉਹ ਸਾਡੀ ਜਿੰਦ ਜਾਨ ਨੇ, ਕਿਸੇ ਕਿਸਾਨ ਤੋਂ ਕਿਸੇ ਕਿਸਾਨ ਤੋਂ ਧੱਕੇ ਨਾਲ ਜਗ੍ਹਾ ਅਕਵਾਇਰ ਨਹੀਂ ਕੀਤੀ ਜਾਊ ਅਨਲੈਸ ਐਂਡ ਅੰਟਿਲ ਉਹ ਵਲੰਟਰਲੀ ਕਹੇ ਕਿ ਮੈਂ ਦੇਣੀ ਚਾਹੁੰਦਾ। ਨੰਬਰ ਇੱਕ। ਫੇਰ ਮੈਂ ਜ਼ਿੰਮੇਵਾਰੀ ਨਾਲ ਕਹਿ ਰਿਹਾ, ਇਹਨੂੰ ਕੱਟ ਕਰਕੇ ਚਲਾ ਦਿਓ ਕਿ ਕਿਸੇ ਵੀ ਕਿਸਾਨ ਤੋਂ ਧੱਕੇ ਨਾਲ ਇੱਕ ਇੰਚ ਵੀ, ਇੱਕ ਮਰਲਾ ਵੀ ਜ਼ਮੀਨ ਐਸੀ ਨਹੀਂ ਲੱਤੀ ਜਾਊਗੀ ਜਿਹਦੇ 'ਚ ਉਹਦੀ ਰਜਾਮੰਦੀ ਨਾ ਹੋਵੇ, ਫਸਟ ਆਫ ਆਲ। ਦੂਸਰੀ ਗੱਲ, ਜਦੋਂ ਅਸੀਂ ਲੈਂਡ ਪੂਲਿੰਗ ਦੇ ਵਿੱਚ ਜਗ੍ਹਾ ਉਹਦੇ ਤੋਂ ਲੈ ਲਈ ਕਿਸਾਨ ਤੋਂ, ਉਸ ਜਗ੍ਹਾ ਨੂੰ ਅਸੀਂ ਡਿਵੈਲਪ ਕਰਾਂਗੇ। ਉਹਦੀਆਂ ਸੜਕਾਂ ਦਾ ਵੇਰਵਾ ਵੀ ਕਿੰਨੀ ਚੌੜੀ ਸੜਕ ਚਾਹੀਦੀ ਹੈ, ਕਿੰਨੀ ਚੌੜੀ ਇੰਟਰਲਿੰਕ ਸੜਕਾਂ ਚਾਹੀਦੀਆਂ, ਉਹਦੇ 'ਚ ਸੀਵਰੇਜ ਸਿਸਟਮ ਪ੍ਰੋਪਰ ਪਿਆ ਹੋਣਾ ਚਾਹੀਦਾ, ਉੱਥੇ ਪਾਰਕ ਪ੍ਰੋਪਰ ਮੇਨਟੇਨ ਚਾਹੀਦੇ ਨੇ, ਉੱਥੇ ਇੱਕ ਕਮਿਊਨਿਟੀ ਸੈਂਟਰ ਦੀ ਜਗ੍ਹਾ ਚਾਹੀਦੀ ਹੈ, ਉੱਥੇ ਅੰਦਰ ਇੱਕ ਕਲੀਨਿਕ ਦੀ ਜਗ੍ਹਾ ਚਾਹੀਦੀ ਹੈ। ਇਸ ਤਰੀਕੇ ਨਾਲ ਜਦੋਂ ਸਾਰੀਆਂ ਐਮਿਨਿਟੀਜ਼ ਅਸੀਂ ਇਨਸ਼ੋਰ ਕਰਤੀਆਂ, ਪੂਰੀਆਂ ਕਰਤੀਆਂ, ਫਿਰ ਇਸ ਦੇ ਨਾਲ ਨਾਲ ਜਿਹੜਾ ਸਾਡਾ ਕਿਸਾਨ ਵੀਰ ਇਸ ਲੈਂਡ ਪੂਲਿੰਗ ਦੇ ਵਿੱਚ ਆਪਣੀ ਜ਼ਮੀਨ ਦਊਗਾ, ਮੰਨ ਲਓ ਇੱਕ ਏਕੜ, ਮੰਨ ਲਓ ਉਹਦੀ ਇੱਕ ਏਕੜ ਜ਼ਮੀਨ ਦਾ ਭਾਅ ਇੱਕ ਕਰੋੜ ਰੁਪਈਆ। ਫਿਰ ਸੁਣਿਓ, ਮੰਨ ਲਓ ਉਹਦੀ ਜ਼ਮੀਨ ਦਾ ਭਾਅ ਇੱਕ ਕਰੋੜ ਰੁਪਈਆ, ਤਾਂ ਅਸੀਂ ਕੀ ਕਰਨਾ? ਅਸੀਂ ਉਹਨੂੰ ਉਸ ਬਦਲੇ ਦੇ ਵਿੱਚ ਚਾਰ ਸੌ ਟਾਈਮਜ਼ ਕਰਕੇ ਦੇਣਾ। ਕਿਵੇਂ? ਅਸੀਂ ਉਹਨੂੰ ਇੱਕ ਹਜ਼ਾਰ ਗਜ ਦਾ ਰੈਜ਼ੀਡੈਂਸ਼ੀਅਲ ਪਲਾਟ ਦੇਣਾ ਜੀ ਉਹਦੇ 'ਚ। ਜੇ ਉਹਦੇ ਤੋਂ ਅਸੀਂ ਅਠਤਾਲੀ ਸੌ ਪੰਜਾਹ ਗਜ ਲੈ ਰਹੇ ਹਾਂ ਨਾ, ਤਾਂ ਅਸੀਂ ਉਹਨੂੰ ਨਾਲ ਇੱਕ ਹਜ਼ਾਰ ਗਜ ਲੈਂਡ ਪੂਲਿੰਗ ਦੇ ਤਹਿਤ ਉਹਨੂੰ ਰੈਜ਼ੀਡੈਂਸ਼ੀਅਲ ਪਲਾਟ ਪਿਓਰ ਵਿਕਸਿਤ ਕਰਕੇ, ਟੋਟਲ ਵਿਕਸਿਤ ਕਰਕੇ, ਉਹ ਹਜ਼ਾਰ ਗਜ ਦਾ ਇੱਕ ਲੈਣਾ ਚਾਹੁੰਦਾ ਉਹਦੀ ਇੱਛਾ, ਉਹ ਪੰਜ ਪੰਜ ਸੌ ਗਜ ਦੇ ਦੋ ਲੈਣਾ ਚਾਹੁੰਦਾ ਉਹਦੀ ਇੱਛਾ। ਨਾਲ ਤਾਂ ਅਸੀਂ ਦੇ ਰਹੇ ਹਾਂ ਹਜ਼ਾਰ ਗਜ ਦਾ ਰੈਜ਼ੀਡੈਂਸ਼ੀਅਲ, ਨਾਲ ਅਸੀਂ ਦੋ ਸੌ ਗਜ ਕਮਰਸ਼ੀਅਲ ਪਲਾਟ ਉਹਨੂੰ ਦੇ ਰਹੇ ਹਾਂ ਡਿਵੈਲਪ ਕਰਕੇ। ਔਰ ਸਭ ਤੋਂ ਵੱਡੀ ਗੱਲ, ਜਿਸ ਦਿਨ ਸਾਡੇ ਕਿਸੇ ਕਿਸਾਨ ਭਰਾ ਨੇ ਲੈਂਡ ਪੂਲਿੰਗ ਨੂੰ ਇਹ ਜਗ੍ਹਾ ਦੇਤੀ, ਵਿਦ ਇਨ ਵਨ ਮੰਥ, ਇੱਕ ਮਹੀਨੇ ਦੇ ਅੰਦਰ ਅਸੀਂ ਉਹਨੂੰ ਐਲਓਆਈ ਇਸ਼ੂ ਕਰ ਰਹੇ ਹਾਂ। ਐਲਓਆਈ ਦਾ ਮਤਲਬ ਰੋਜ਼ ਕਲੇਸ਼ ਹੁੰਦੇ ਨੇ, ਗੱਡੀਆਂ ਮੁੜਦੀਆਂ ਕਰ ਦੋ। ਮੈਂ ਕੱਲ ਸੁਨੀਲ ਜਾਖੜ ਜੀ ਦਾ, ਤਰੁਣ ਚੁੱਗ ਜੀ ਦਾ ਬਿਆਨ ਦੇਖਿਆ ਕਿ ਜੀ ਲੈਂਡ ਪੂਲਿੰਗ। ਓਏ ਤੁਸੀਂ ਦੱਸੋਗੇ ਲੈਂਡ ਪੂਲਿੰਗ? ਜਿਨ੍ਹਾਂ ਦੇ ਹੱਥ ਕਿਸਾਨਾਂ ਦੇ ਖੂਨ ਦੇ ਨਾਲ ਰੰਗੇ ਹੋਣ, ਹਜ਼ਾਰ ਕਿਸਾਨ ਸਾਡਾ ਬਾਰਡਰਾਂ ਤੇ ਸ਼ਹੀਦ ਹੋ ਗਿਆ ਹੋਵੇ ਥੋਤੋਂ ਇਨਸਾਫ ਲੈਣ ਦੇ ਚੱਕਰ 'ਚ, ਤੇ ਅੱਜ ਤੁਸੀਂ ਕਿਸਾਨਾਂ ਦੇ ਹਿਤੈਸ਼ੀ ਬਣਨ ਲੱਗੇ ਹੋ। ਤੁਸੀਂ ਚੀਚੀ ਉਂਗਲੀ ਨੂੰ ਖੂਨ ਲਾ ਕੇ ਅੱਜ ਆਪਣੇ ਆਪ ਨੂੰ ਸ਼ਹੀਦ ਬਣਨ ਦੀ ਕੋਸ਼ਿਸ਼ ਕਰਦੇ ਹੋ। ਇਹ ਤੁਸੀਂ ਕਿਸੇ ਦੀਆਂ ਅੱਖਾਂ 'ਚ ਧੂਲ ਨਾ ਝੋਕੋ। ਤੁਸੀਂ ਸਾਰਾ ਭਾਰਤ ਵੇਚਤਾ ਆ, ਕਿੱਡੇ ਕਿੱਡੇ ਤੁਸੀਂ ਮਹਿਕਮੇ ਆਉਰੇ ਆ ਦੇਖੋ, ਜਿੰਨੀਆਂ ਖਦਾਨਾਂ ਸੀਗੀਆਂ ਉਹ ਭਾਜਪਾ ਨੇ ਆਪਣੇ ਯਾਰਾਂ ਨੂੰ ਵੇਚਤੀਆਂ, ਕਾਰਪੋਰੇਟਾਂ ਨੂੰ। ਜਿੰਨੇ ਹਵਾਈ ਅੱਡੇ ਸੀ ਉਹ ਭਾਜਪਾ ਨੇ ਆਪਣੇ ਯਾਰਾਂ ਨੂੰ ਖੁਸ਼ ਕਰਨ ਦੇ ਚੱਕਰ 'ਚ ਕਾਰਪੋਰੇਟਾਂ ਨੂੰ ਦੇਤੇ। ਜਿੰਨੇ ਰੇਲਵੇ ਸਟੇਸ਼ਨ ਸੀ, ਜਿੰਨੀ ਰੇਲਵੇ ਸੀ, ਇੰਡੀਅਨ ਰੇਲਵੇ, ਉਹ ਸਾਰੀ ਕਾਰਪੋਰੇਟਾਂ ਦੇ ਹੱਥਾਂ 'ਚ ਦੇਤੀ। ਜਿੰਨੇ ਸਰਕਾਰੀ ਕਾਰਪੋਰੇਸ਼ਨਾਂ ਜਿਹੜੀਆਂ ਮੁਨਾਫੇ ਵਾਲੀਆਂ ਸੀਗੀਆਂ, ਜਿੱਥੋਂ ਦੋ ਪੈਸੇ ਸਰਕਾਰ ਨੂੰ ਮੁਨਾਫਾ ਆਉਂਦਾ ਸੀ, ਉਹ ਚੱਕ ਕੇ ਸਾਰੀਆਂ ਭਾਜਪਾ ਨੇ ਇਹ ਕਾਰਪੋਰੇਸ਼ਨਾਂ ਆਪਣੇ ਅਡਾਨੀਆਂ ਨੂੰ ਤੇ ਅੰਬਾਨੀਆਂ ਨੂੰ ਖੁਸ਼ ਕਰਨ ਦੇ ਚੱਕਰ 'ਚ ਉਹਨਾਂ ਨੂੰ ਦੇਤੀਆਂ। ਤੇ ਹੁਣ ਪਿੱਛੇ ਛੱਡਿਆ ਕੀ ਹੈ? ਸਾਰਾ ਦੇਸ਼ ਤਾਂ ਤੁਸੀਂ ਕਾਰਪੋਰੇਟਾਂ ਕੋਲ ਗਿਰਵੀ ਰੱਖਤਾ ਤੇ ਅੱਜ ਤੁਸੀਂ ਸਾਨੂੰ ਮਤਲਬ ਕਿ ਅਕਲਾਂ ਦੋ, ਮੱਤਾਂ ਦੋ। ਸੋ ਮੈਂ ਉਰੋਂ ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ, ਜਾਖੜ ਸਾਹਿਬ ਸਿਆਣੇ ਹੋ, ਸਿਆਣੇ ਵਾਲੀਆਂ ਗੱਲਾਂ ਕਰੀਏ ਔਰ ਇਸ ਕਰਕੇ ਆਪਾਂ ਮਤਲਬ ਪੰਜਾਬੀਆਂ ਨੂੰ ਗੁੰਮਰਾਹ ਨਾ ਕਰੀਏ। ਠੀਕ ਆ, ਤੁਸੀਂ ਅਹੁਦੇਦਾਰੀਆਂ ਦੇ ਚੱਕਰ 'ਚ ਹੁਣ ਭੱਜੇ ਨੱਠੇ ਫਿਰਦੇ ਹੋ। ਪਹਿਲਾਂ ਤੁਹਾਡੀ ਕਾਂਗਰਸ 'ਚ ਨਹੀਂ ਬਣੀ, ਮੈਂ ਪਿਛਲੀ ਇੰਟਰਵਿਊ 'ਚ ਵੀ ਕਿਹਾ ਸੀ ਵੀ ਪਹਿਲਾਂ ਕਾਂਗਰਸ 'ਚ ਨਹੀਂ ਬਣੀ, ਹੁਣ ਭਾਜਪਾ 'ਚ ਤਰਲੋ ਮੱਛੀ ਹੋ ਰਹੇ ਹੋ, ਉੱਥੇ ਦਮ ਘੁੱਟ ਰਹੇ ਆ, ਹੁਣ ਅੱਗੇ ਫਿਰ ਅਕਾਲੀਆਂ ਦੀ ਸਟੇਜ ਤੇ ਕਹਿੰਦੇ ਹੋ ਤੁਸੀਂ ਇਕੱਠੇ ਹੋ ਜਾਓ। ਸੋ ਇਹ ਗੱਲਾਂ 'ਚ ਕੁਝ ਨਹੀਂ ਰੱਖਿਆ। ਪੰਜਾਬ ਅੱਜ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਚੱਲ ਰਹੀ ਹੈ, ਸਭ ਤੋਂ ਸੇਫ ਐਂਡ ਸਿਕਿਉਰ ਹੱਥਾਂ 'ਚ ਹੈ। ਔਰ ਮੈਂ ਪ੍ਰੋਮਿਸਿੰਗ ਵਰਡਸ ਦੇ ਨਾਲ ਕਹਿ ਕੇ ਜਾ ਰਿਹਾ, ਸਾਡੀ ਟੀਮ ਬੈਠੀ ਹੈ, ਇੱਕ ਵੀ ਐਸੀ ਨੀਤੀ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਇੱਕ ਵੀ ਐਸੀ ਨੀਤੀ ਨਹੀਂ ਬਣਾ ਰਹੇ ਅਸੀਂ ਜਿਹੜੀ ਪੰਜਾਬ ਤੇ ਪੰਜਾਬੀਆਂ ਦੇ ਖਿਲਾਫ ਹੋਵੇ, ਔਰ ਸਾਰੀਆਂ ਨੀਤੀਆਂ ਅਸੀਂ ਉਹ ਬਣਾ ਰਹੇ ਹਾਂ ਜਿਹੜੀ ਪੰਜਾਬ ਤੇ ਪੰਜਾਬੀਆਂ ਦੇ ਹੱਕ ਦੇ ਵਿੱਚ ਨੇ। ਬਹੁਤ ਬਹੁਤ ਧੰਨਵਾਦ।
ਸੌਂਦ ਸਾਹਿਬ, ਸੌਂਦ ਸਾਹਿਬ, ਅੱਜ ਨਾਇਬ ਸਿੰਘ ਸੈਣੀ ਜੀ ਆ ਰਹੇ ਆ ਅ, ਹਰਿਆਣਾ ਦੇ ਸੀਐਮ ਤੇ ਕੱਲ ਦਿੱਲੀ ਦੇ, ਕੀ ਲੱਗਦਾ ਲੋਕਾਂ ਤੇ ਪ੍ਰਭਾਵ ਪਏਗਾ ਕੋਈ?
ਕਿੱਥੇ ਆ ਰਹੇ ਨੇ?
ਲੁਧਿਆਣਾ।
ਉਹਨਾਂ ਦੇ ਆਉਣ ਨਾ ਆਉਣ ਨਾਲ ਕੀ ਹੈ ਜੀ, ਕੁਝ ਨਹੀਂ ਫਰਕ ਪੈਂਦਾ, ਕਿਉਂਕਿ ਲੋਕ ਪੰਜਾਬ ਦੇ ਲੋਕ ਨੇ ਨਾ ਜਿਹੜੇ, ਪੰਜਾਬ ਦੇ ਲੋਕ ਕਦੇ ਵੀ ਭਾਜਪਾ ਨੂੰ ਮੂੰਹ ਨਹੀਂ ਲਾਣਗੇ। ਇਹ ਪੰਜਾਬੀਆਂ ਦੇ ਖੂਨ ਨਾਲ ਰੰਗੀ ਹੋਈ ਪਾਰਟੀ ਹੈ। ਸੋ ਇਸ ਕਰਕੇ ਪੰਜਾਬ ਦੇ ਅੰਦਰ ਭਾਜਪਾ ਦਾ ਕੋਈ ਸਕੋਪ ਨਹੀਂ ਹੈ।
ਸਰ, ਜੇ ਪਾਲਿਸੀ ਐਡੀ ਵਧੀਆ ਹੈਗੀ ਹੈ ਤਾਂ ਕਿਸਾਨ ਇਸ ਦਾ ਵਿਰੋਧ ਕਿਉਂ ਕਰ ਰਹੇ ਨੇ? ਮੁੱਲਾਂਪੁਰ ਦੇ ਵਿੱਚ ਵੱਡਾ ਇਕੱਠ ਹੋਇਆ, ਕੱਲ ਦਾਣਾ ਮੰਡੀ ਦੇ ਵਿੱਚ ਵੱਡਾ ਇਕੱਠ ਹੋਇਆ, ਕਿਉਂ ਵਿਰੋਧ ਕਰ ਰਹੇ ਨੇ ਇਸ ਦਾ?
ਕੋਈ ਵੀ ਨਹੀਂ ਵਿਰੋਧ ਕਰ ਰਿਹਾ। ਇੱਕ ਮੈਂ ਕਹੇ ਦੇਖੋ, ਇੱਕ ਯਾਦ ਰੱਖਿਓ, ਆਪ ਜਿਹੜਾ ਇੱਕ ਕਿਸਾਨ ਹੈ ਪੰਜਾਬ ਦਾ, ਉਹ ਕੋਈ ਵਿਰੋਧ ਨਹੀਂ ਕਰ ਰਿਹਾ। ਜਿਹੜੇ ਇਹਨਾਂ ਦੇ ਨਾਲ ਮਾਫੀਆ ਜੁੜਿਆ ਹੋਇਆ ਹੈ, ਭੂ ਮਾਫੀਆ, ਇਹ ਸਾਰੀਆਂ ਉਹਨਾਂ ਦੀਆਂ ਚਾਲਾਂ ਨੇ ਜਾਣਬੁੱਝ ਕੇ। ਸੋ ਇਸ ਕਰਕੇ ਜਿਹੜਾ ਆਮ ਕਿਸਾਨ ਹੈ, ਉਹ ਆਮ ਕਿਸਾਨ ਇਹਦੇ ਤੋਂ ਖੁਸ਼ ਹੈ, ਔਰ ਇੱਕ ਵੀ ਕਿਸਾਨ ਦੀ ਕਿਸੇ ਵੀ ਐਨੀ ਮਰਲਾ ਜ਼ਮੀਨ, ਇੰਚੀ ਜ਼ਮੀਨ ਵੀ ਆਈ ਜੀ ਨਹੀਂ ਹੋਊਗੀ ਜਿਹੜੀ ਕਿਸੇ ਕਿਸਮ ਨਾਲ ਧੱਕੇ ਨਾਲ ਕਦੇ ਉਹਦੇ ਤੋਂ ਲਿੱਤੀ ਜਾਵੇ।
ਸੌਂਦ ਸਾਹਿਬ, ਤੁਸੀਂ ਇੰਡਸਟਰੀ ਮਿਨਿਸਟਰ ਹੋ, ਅੱਜਕੱਲ ਇੰਡਸਟਰੀ ਦੇ ਵਿੱਚ ਪਾਵਰ ਕੱਟਸ ਕਾਫੀ ਪ੍ਰੋਬਲਮ ਆ ਰਹੀ ਹੈ। ਈਵਨ ਹੁਣ ਬੀਜੇਪੀ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ ਵਿੱਚ ਵੀ ਇਹੀ ਮੈਂਸ਼ਨ ਕੀਤਾ, ਜਿਹੜੀ ਇਰਰੈਗੂਲਰ ਸਪਲਾਈ ਹੈਗੀ ਉਹਦੇ ਨਾਲ ਰੈਜ਼ੀਡੈਂਟਸ ਵੀ ਪਰੇਸ਼ਾਨ ਨੇ।
ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਅੰਦਰ ਪਿਛਲੇ ਸਾਢੇ ਤਿੰਨ ਸਾਲ ਤੋਂ ਰੈਗੂਲਰ ਸਾਡੀ ਸਟੇਟ ਹੈ ਜਿਹੜੀ ਪਾਵਰ ਸਰਪਲਸ ਸਟੇਟ ਹੈ, ਫਸਟ ਟਾਈਮ। ਨਹੀਂ ਤਾਂ ਲੋਕਾਂ ਦਾ ਇਹ ਹਾਲ ਕਰਤਾ ਸੀ ਇਹਨਾਂ ਨੇ, ਜਦੋਂ ਕਾਂਗਰਸ ਤੇ ਅਕਾਲੀਆਂ ਦੀ ਸਰਕਾਰ ਸੀ, ਅੱਠ ਅੱਠ ਘੰਟੇ ਦੇ ਰੈਗੂਲਰ ਕੱਟ ਹੁੰਦੇ ਸੀ। ਪੱਖੀਆਂ ਪੱਖੀਆਂ ਤੇ ਵੀ ਗੋਟੇ ਲੱਗ ਗਏ ਸੀ, ਪੱਖੀਆਂ ਤੇ ਵੀ ਰੰਗ ਬਰੰਗੀਆਂ ਫੁਲਕਾਰੀਆਂ ਪੈਣ ਲੱਗ ਗਈਆਂ ਸੀ, ਵੀ ਪੱਖੀਆਂ ਵੀ ਡੈਕੋਰੇਟ ਹੋਣ ਲੱਗ ਗਈਆਂ ਸੀ। ਤੇ ਤੁਸੀਂ ਅੱਜ ਆਮ ਜਾ ਕੇ ਲੋਕਾਂ ਤੋਂ ਪੁੱਛੋ, ਕਹਿੰਦੇ ਸਾਡੇ ਤਾਂ ਜਨਰੇਟਰਾਂ ਨੂੰ ਵੀ ਜਾਲੇ ਲੱਗ ਗਏ, ਸਾਡੇ ਤਾਂ ਘਰੇ ਇਨਵਰਟਰਾਂ 'ਚ ਅਸੀਂ ਪਾਣੀ ਨਹੀਂ ਚੈੱਕ ਕੀਤਾ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ। ਜਦੋਂ ਕੋਈ ਵੀ ਪਾਵਰ, ਜਦੋਂ ਜਦੋਂ ਗਰਮੀਆਂ ਦਾ ਸੀਜ਼ਨ ਸ਼ੁਰੂ ਹੁੰਦਾ ਹੈ, ਜਿਹੜੀਆਂ ਲਾਈਨਸ ਨੇ, ਲਾਈਨਸ ਦੇ ਵਿੱਚ ਕਦੇ ਫਾਲਟ ਆ ਜਾਂਦਾ ਹੈ, ਕੋਈ ਲਾਈਨ ਟੁੱਟ ਜਾਂਦੀ ਹੈ, ਕੋਈ ਰਿਪੇਅਰ ਹੋ ਜਾਂਦੀ ਹੈ, ਕਿਸੇ ਟਰਾਂਸਫਾਰਮਰ ਤੇ ਲੋਡ ਵੱਧ ਗਿਆ, ਜੇ ਉਹਦੇ ਕਰਕੇ ਥੋੜੀ ਬਹੁਤ ਇਹ ਜਿਹੜੀਆਂ ਰੈਗੂਲਰ ਦਿੱਕਤਾਂ ਜਿਹੜੀਆਂ ਇੱਕ ਇੱਕ ਚੇਨ ਪ੍ਰੋਸੈਸ ਚ ਆਉਂਦੀਆਂ, ਜੇ ਉਹ ਚੱਲ ਰਹੀਆਂ ਨੇ ਤਾਂ ਉਹ ਤਾਂ ਇੱਕ ਪ੍ਰੋਸੈਸ ਹੈ। ਔਰ ਪਰ ਜੇ ਤੁਸੀਂ ਸਾਡੇ ਪਾਵਰ ਦੀ ਗੱਲ ਕਰੋ, ਪੰਜਾਬ ਸਾਡਾ ਅੱਜ ਸੌ ਪਰਸੈਂਟ ਪਾਵਰ ਸਰਪਲਸ ਸਟੇਟ ਹੈ ਜੀ।
ਸਰ, ਪਰਉਪਕਾਰ ਘੁੰਮਣ ਜਿਹੜੇ ਅਕਾਲੀ ਦਲ ਦੇ
ਸੌਂਦ ਸਾਹਿਬ, ਇੱਕ ਸਭ ਤੋਂ ਵੱਡੀ ਗੱਲ ਜਿਹੜਾ ਤੁਸੀਂ ਅਹ, ਖਸਰਾ ਨੰਬਰ ਨੇ ਐਡਵਰਟਾਈਜ਼ਮੈਂਟ ਆ ਚੁੱਕੀ ਆ, ਉਹ ਕਹਿੰਦੇ ਵੀ ਇਹ ਅੱਗੇ ਸੀਐਲਯੂ ਨਹੀਂ ਹੋ ਸਕੂਗਾ। ਕਿਸਾਨ ਕਹਿੰਦੇ ਨੇ, ਕਈ ਕਿਸਾਨ ਕਹਿੰਦੇ ਅਸੀਂ ਦੇਣਾ ਨਹੀਂ ਚਾਹੁੰਦੇ, ਪਰ ਸਾਡੇ ਤੇ ਇਹਨਾਂ ਨੇ ਇੱਕ ਤਰ੍ਹਾਂ ਦਾ ਨਾਲ ਰੋ ਉਹ ਲਾਤੀ, ਬਲੌਕੇਜ ਕਰਤੀ ਹੋਈ ਆ ਸਾਡੀਆਂ ਜ਼ਮੀਨਾਂ ਦੀ। ਜਿਹੜੇ ਉਹਨਾਂ ਨੇ ਕਿਹਾ ਵੀ ਅਸੀਂ ਉਹਨੂੰ ਐਗਰੀਕਲਚਰ ਯੂਜ਼ ਕਰਦਾ, ਸੀਐਲਯੂ ਨਹੀਂ ਹੋਊਗਾ, ਇਸ ਤਰ੍ਹਾਂ ਦਾ ਕੁਝ ਹੈਗਾ?
ਨਹੀਂ ਲੈ ਸਕਦਾ ਕੋਈ ਸਾਡੇ ਕੋਈ ਇੱਕ ਪਰਸੈਂਟ ਦਾ ਵੀ ਕੋਈ ਇਸ਼ੂ ਨਹੀਂ। ਕਿਵੇਂ?
ਜੇ ਤੁਸੀਂ ਜਿਹੜੇ ਖਸਰਾ ਨੰਬਰਾਂ ਦੀ ਐਡਵਰਟਾਈਜ਼ਮੈਂਟ ਦਿੱਤੀ ਆ, ਕਿਸਾਨ ਕਹਿੰਦੇ ਉੱਥੇ ਵੀ ਸਿਰਫ ਐਗਰੀਕਲਚਰ ਲਈ ਅਸੀਂ ਯੂਜ਼ ਕਰ ਸਕਦੇ ਹਾਂ, ਜੇ ਅਸੀਂ ਸੇਲ ਕਰਕੇ ਕਮਰਸ਼ੀਅਲ ਕਰਨੀ ਹੈ ਕਿਸੇ ਨੇ, ਕਿਸੇ ਪ੍ਰਾਈਵੇਟ ਬੰਦੇ ਨੂੰ ਦੇਣੀ ਆ, ਉਹ ਨਹੀਂ ਦੇ ਸਕਦੇ, ਸਾਨੂੰ ਰੇਟ ਨਹੀਂ ਮਿਲਣੇ ਪੂਰੇ। ਇਹ ਇਸ ਤਰ੍ਹਾਂ ਦਾ ਵੀ ਕੁਝ ਹੈਗਾ?
ਦੇਖੋ, ਜੇ ਉਹਦੇ ਨੋਰਮਸ ਸਾਰੇ ਸਰਕਾਰ ਦੇ ਨੋਰਮਸ ਦੇ ਨਾਲ ਬਿਲਕੁਲ ਮੈਚ ਕਰਦੇ ਨੇ, ਉਹ ਦੇ ਸਕਦਾ, ਕੋਈ ਇਤਰਾਜ਼ ਨਹੀਂ।
ਸਰ, ਇੱਕ ਨਸ਼ੇ ਨੂੰ ਲੈ ਕੇ ਸਵਾਲ ਖੜੇ ਕੀਤੇ।
ਸਰ, ਅਕਾਲੀ ਦਲ ਨੇ ਇੱਕ
ਅੱਜ ਅਲਕਾ ਲਾਂਬਾ ਕਹਿ ਰਹੀ ਹੈ ਕਿ ਨਸ਼ਾ ਪੰਜਾਬ ਦੇ ਵਿੱਚ ਬੀਤੇ ਦਿਨਾਂ ਦੇ ਵਿੱਚ ਬਹੁਤ ਮੌਤਾਂ ਹੋਈਆਂ ਨੇ ਓਵਰਡੋਜ਼ ਨਾਲ। ਸੋ ਕਿਸ ਤਰ੍ਹਾਂ ਦੇਖਦੇ ਹੋ, ਅੱਜ ਬੀਜੇਪੀ ਨੇ ਵੀ ਇਸ ਤੇ ਸਵਾਲ
ਅਲਕਾ ਲਾਂਬਾ ਚੱਲਿਆ ਹੋਇਆ ਕਾਰਤੂਸ ਨੇ, ਔਰ ਇਹ ਇਹ ਦਿੱਲੀ 'ਚ ਵੀ ਇਹਨਾਂ ਨੇ ਦੋ ਤਿੰਨ ਵਾਰ ਹਾਰ ਦਾ ਸਾਹਮਣਾ ਕਰ ਲਿਆ। ਦੇਖੋ, ਅਸੀਂ ਅਸੀਂ ਇੱਜ਼ਤ ਕਰਦੇ ਹਾਂ, ਇੱਕ ਸਾਡੇ ਦੇਸ਼ ਦੀ ਧੀ ਆ ਉਹ, ਪਰ ਅਲਕਾ ਲਾਂਬਾ ਜੀ ਨੂੰ ਇੱਕ ਚਾਹੀਦਾ ਕਿ ਉਹ ਜਾ ਕੇ ਆਪਣਾ ਜਿੱਥੇ ਜਾਣੀ ਕਿ ਉਹਨਾਂ ਦਾ ਏਰੀਆ ਨਾ, ਉੱਥੇ ਧਿਆਨ ਦੇਣ। ਪੰਜਾਬ ਹੈ ਜਿਹੜਾ, ਪੰਜਾਬ ਬਿਲਕੁਲ ਸੇਫ ਐਂਡ ਸਿਕਿਉਰ ਹੈ।
ਸਰ, ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਘੁੰਮਣ, ਉਹਨਾਂ ਦਾ ਇੱਕ ਬਿਆਨ ਹੈ, ਉਹ ਕਹਿੰਦੇ ਕਿ ਏਡੇ ਵੱਡੇ ਪੱਧਰ ਤੇ ਅਰਬਨ ਐਸਟੇਟ ਡਿਵੈਲਪ ਕਰਨ ਦੀ ਹੁਣ ਜ਼ਰੂਰਤ ਨਹੀਂ, ਕਿਉਂਕਿ ਜਿਹੜੀਆਂ ਤੀਹ ਪੈਂਤੀ ਸਾਲ ਪਹਿਲਾਂ ਕਲੋਨੀਜ਼ ਬਣੀਆਂ ਨੇ ਲੁਧਿਆਣਾ ਦੇ ਵਿੱਚ, ਚਾਹੇ ਉਹ ਰਾਜਗੁਰੂ ਨਗਰ ਹੈ, ਬੀਆਰਐਸ ਨਗਰ ਹੈ, ਉਹ ਵੀ ਹਲੇ ਚਾਲੀ ਚਾਲੀ ਪੰਜਾਹ ਪੰਜਾਹ ਪ੍ਰਤੀਸ਼ਤ ਉੱਤੇ ਪਲਾਟ ਖਾਲੀ ਪਏ ਨੇ ਔਰ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਐਕਵਾਇਰ ਕਰਕੇ ਨਵੀਂ ਅਰਬਨ ਐਸਟੇਟ ਦੀ ਹਲੇ ਜ਼ਰੂਰਤ ਨਹੀਂ, ਉਹਦੇ ਲਈ ਦੋ ਸੌ ਸਾਲ ਦਾ ਸਮਾਂ ਚਾਹੀਦਾ ਜੇ ਇਹਨੂੰ ਡਿਵੈਲਪ ਕਰਨਾ। ਤੁਹਾਡਾ ਉਹਦੇ ਤੇ ਕੀ ਬਿਆਨ?
ਨਹੀਂ, ਪਰਉਪਕਾਰ ਘੁੰਮਣ ਜੀ ਠੀਕ ਕਹਿ ਰਹੇ ਨੇ। ਉਹ ਕਹਿੰਦੇ ਵੀ ਸਰਕਾਰ ਨੂੰ ਕਰਨ ਦੀ ਜ਼ਰੂਰਤ ਨਹੀਂ, ਸਾਡਾ ਭੂ ਮਾਫੀਆ ਹੈਗਾ, ਸਾਡਾ ਲੈਂਡ ਮਾਫੀਆ ਆਲਰੇਡੀ ਚੱਲ ਰਿਹਾ, ਸੁਖਬੀਰ ਸਿੰਘ ਬਾਦਲ ਦੇ ਹੱਥਾਂ 'ਚ ਹੈਗਾ, ਵੀ ਇਸ ਕਰਕੇ ਸਾਨੂੰ ਸਾਡੇ ਤੇ ਹੀ ਛੱਡਿਆ ਜਾਵੇ ਇਹ, ਵੀ ਅਸੀਂ ਐਦਾਂ ਹੀ ਭੂ ਮਾਫੀਆ ਚਲਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਰਹੀਏ, ਇਸ ਲਈ ਉਹ ਇਹੋ ਜਿਹੇ ਬਿਆਨ ਦਿੰਦੇ।
ਸੌਂਦ ਸਾਹਿਬ, ਲੈਂਡ ਪੂਲਿੰਗ ਦੇ ਵਿੱਚ ਕਿਸਾਨ ਤੁਹਾਨੂੰ ਅਪਰੋਚ ਕਰਨ ਲੱਗ ਗਏ ਸਰਕਾਰ ਨੂੰ ਹੈਗੇ ਜੀ ਇਸ ਮਾਮਲੇ ਦੇ ਵਿੱਚ ਵੀ ਜ਼ਮੀਨ ਲਈ?
ਬਿਲਕੁਲ, ਦੇਖੋ, ਮੈਂ ਇੱਕ ਗੱਲ ਜਾਣਦਾ, ਤੁਸੀਂ ਰੈਗੂਲਰ ਕਿਸਾਨਾਂ ਦੀਆਂ ਬਾਈਟਸ ਲੈ ਰਹੇ ਹੋ ਰੈਗੂਲਰ। ਤੁਸੀਂ ਇਹ ਦੇਖੋ ਕਿ ਇਸ ਇਸ ਪਾਲਿਸੀ ਦੇ ਤਹਿਤ ਕਿੰਨੇ ਬੰਦਿਆਂ ਨੂੰ ਕਿੰਨੇ ਬੰਦਿਆਂ ਨੂੰ ਜੀ ਰਾਹਤ ਮਿਲਣੀ ਹੈ ਔਰ ਕਿੰਨੀ ਜ਼ਮੀਨ ਦੇ ਰੇਟ ਨੇ। ਕਿਸੇ ਨੂੰ ਚਾਰ ਸੌ ਗੁਣਾ ਜ਼ਮੀਨ ਦਾ ਰੇਟ ਮਿਲ ਜਾਵੇ, ਚਾਰ ਸੌ ਟਾਈਮਸ ਅਬਵ ਰੇਟ ਮਿਲ ਜਾਵੇ, ਉਹਨੂੰ ਇਸ ਤੋਂ ਵੱਧ ਹੋਰ ਕੀ ਚਾਹੀਦਾ?
ਅੱਜ ਸੌਂਦ ਸਾਹਿਬ, ਬੀਜੇਪੀ ਦੇ ਵੱਡੇ ਲੀਡਰਾਂ ਨੇ, ਮਨੋਰੰਜਨ ਕਾਲੀਆ, ਅਵਿਨਾਸ਼ ਰਾਏ ਖੰਨਾ ਨੇ ਦੋਸ਼ ਲਾਏ ਨੇ ਸੰਜੀਵ ਅਰੋੜਾ ਦਾ ਜਿਹੜਾ ਇੱਥੇ ਇੰਡਸਟਰੀ ਵਾਸਤੇ ਕਈ ਏਕੜ ਦੇ ਵਿੱਚ ਅਲਾਟ ਹੋਈ ਸੀ ਜ਼ਮੀਨ, ਉੱਤੇ ਉਹਨਾਂ ਨੇ ਫਲੈਟ ਬਣਾ ਲਏ, ਪਲਾਟ ਕੱਟਤੇ। ਉਹ ਕਹਿੰਦੇ ਨਿਯਮਾਂ ਦੇ ਉਲਟ ਕਰਵਾਇਆ ਸਾਡਾ।
ਇੱਕ ਯਾਦ ਰੱਖਿਓ ਜੀ, ਸੰਜੀਵ ਅਰੋੜਾ ਜੀ ਵਰਗਾ ਸ਼ਾਨਦਾਰ ਇਨਸਾਨ, ਵਧੀਆ ਇਨਸਾਨ, ਦਰਵੇਸ਼ ਬੰਦਾ, ਸ਼ਰੀਫ ਇਨਸਾਨ ਰਾਜਨੀਤੀ 'ਚ ਘੱਟ ਹੀ ਆਉਂਦਾ, ਇਹ ਯਾਦ ਰੱਖਿਓ। ਅੱਜ ਲੁਧਿਆਣੇ ਵਾਲਿਆਂ ਦੇ ਭਾਗ ਚੰਗੇ ਨੇ, ਲੁਧਿਆਣੇ ਵਾਲਿਆਂ ਦੇ, ਕਿ ਸੰਜੀਵ ਅਰੋੜਾ ਜੀ ਵਰਗਾ ਕਾਬਿਲ ਇਨਸਾਨ ਅੱਜ ਐਜ਼ ਏ ਬਤੌਰ ਕੈਂਡੀਡੇਟ ਉਹਨਾਂ ਦੇ ਕੋਲ ਹੈ। ਇੱਕ ਵਾਰ ਸੰਜੀਵ ਅਰੋੜਾ ਜੀ ਦੀ ਸ਼ਖਸੀਅਤ ਨੂੰ ਤੇ ਬਾਕੀ ਜਿੰਨੇ ਇਹਨਾਂ ਦੇ ਕੈਂਡੀਡੇਟ ਨੇ ਉਹਨਾਂ ਦੀ ਸ਼ਖਸੀਅਤ ਨੂੰ ਜੇ ਸ਼ੀਸ਼ੇ 'ਚ ਲਾ ਕੇ ਦੇਖੋ ਨਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਰਿਆਂ ਦੇ ਅੱਗੇ ਹੋ ਜਾਊਗਾ। ਔਰ ਤੁਸੀਂ ਉੱਨੀ ਤਰੀਕ ਨੂੰ ਵੋਟਾਂ ਪੈਣ ਦਿਓ, ਜਿਸ ਦਿਨ ਤੇਈ ਤਰੀਕ ਨੂੰ ਰਿਜ਼ਲਟ ਆਊਗਾ, ਸੰਜੀਵ ਅਰੋੜਾ ਜੀ ਐਡੀ ਵੱਡੀ ਭਾਰੀ ਬਹੁਮਤ ਦੇ ਨਾਲ ਜਿੱਤਣਗੇ ਕਿ ਇਹਨਾਂ ਦੇ ਜਿੰਨੇ ਜਿੰਨਾ ਇਹਨਾਂ ਦਾ ਜ਼ੋਰ ਲੱਗਿਆ ਹੋਇਆ ਨਾ ਸਾਰਿਆਂ ਦਾ, ਆਲ ਵਰਸਸ, ਕੱਲੀ ਕਾਂਗਰਸ ਨਹੀਂ, ਕੱਲੀ ਭਾਜਪਾ ਨਹੀਂ, ਕੱਲੀ ਅਕਾਲੀ ਨਹੀਂ, ਹੁਣ ਤਾਂ ਇਕੱਠੇ ਹੋ ਗਏ, ਹੈਂਡਸ ਇਨ ਗਲਵਜ਼। ਇਹ ਕਹਿੰਦੇ ਜੱਫੀਆਂ ਪਾਓ ਯਾਰ ਫਟਾਫਟ। ਕਹਿੰਦੇ ਕਿਉਂ? ਕਹਿੰਦੇ ਦੇਖਿਓ ਕਿਤੇ ਸੰਜੀਵ ਅਰੋੜਾ ਨਾ ਜਿੱਤ ਜਵੇ। ਕਹਿੰਦੇ ਕਿਉਂ? ਕਹਿੰਦੇ ਆਪਾਂ ਤਾਂ ਚੋਰ ਤੇ ਚੋਰ ਮਸੇਰੇ ਭਰਾ ਫੇਰ ਇਕੱਠੇ ਹੋ ਜਾਂਗੇ, ਫੇਰ ਵੰਡ ਲਾਂਗੇ ਆਪਸ 'ਚ, ਪਰ ਕਿਸੇ ਤਰੀਕੇ ਨਾਲ ਆਮ ਆਦਮੀ ਪਾਰਟੀ ਨੂੰ ਰੋਕੋ, ਸੰਜੀਵ ਅਰੋੜਾ ਜੀ ਨੂੰ ਰੋਕੋ। ਪਰ ਮੈਂ ਇੱਕ ਗੱਲ ਦੱਸਾਂ, ਇਹ ਸਾਰੇ ਇਕੱਠੇ ਹੋ ਜਾਣ, ਇਕੱਠੇ ਹੋ ਕੇ ਇਕੱਠੀ ਹੋ ਇੱਕ ਰੈਲੀ ਕੱਢ ਲੈਣ, ਇਕੱਠੀ ਸਾਂਝੀ ਉਹ ਕੱਢ ਲੈਣ, ਇੱਕੋ ਟਰੱਕ ਤੇ ਸਾਰੇ ਲੀਡਰ ਚੜ ਜਾਣੇ, ਤਾਂ ਵੀ ਸੰਜੀਵ ਅਰੋੜਾ ਜੀ ਨੂੰ ਇਹ ਹਰਾ ਨਹੀਂ ਸਕਦੇ, ਮੈਂ ਦਾਅਵੇ ਨਾਲ ਕਹਿੰਦਾ।
ਇੱਕ ਸਵਾਲ ਹੋਰ ਆ, ਰਾਮੂਵਾਲੀਆ ਦੀ ਐਂਟਰੀ ਹੋ ਗਈ ਹੈ।
ਹੂੰ
ਉਹ ਕਹਿੰਦੇ ਅਰਵਿੰਦ ਕੇਜਰੀਵਾਲ ਪੰਦਰਾਂ ਅਬਦਾਲੀਆਂ ਦੇ ਬਰਾਬਰ ਨੇ, ਲੁੱਟ ਕੇ ਖਾ ਗਏ ਪੰਜਾਬ। ਉਹਦੇ ਬਾਰੇ ਕੀ ਕਹਿਣਾ?
ਕੌਣ, ਰਾਮੂ ਵਾਲੇ ਜੀ?
ਬਲਵੰਤ ਸਿੰਘ ਰਾਮੂਵਾਲੀਆ ਨੇ ਬੀਜੇਪੀ ਦੀ, ਸੌਰੀ, ਕਾਂਗਰਸ ਦੀ ਸਪੋਰਟ ਕਰਦੇ ਜੀ।
ਮੈਂ ਮੈਂ ਰਾਮੂ ਵਾਲੀਆ
ਸਾਰਾ ਤਾਂ ਸੁਣ ਲਓ, ਕਾਂਗਰਸ ਦੀ ਸਪੋਰਟ ਤੇ ਆ ਗਏ ਨੇ ਰਾਮੂਵਾਲੀਆ ਕੱਲ ਇੱਥੇ ਹਮਾਇਤ।
ਹੂੰ ਮੈਂ ਰਾਮੂ ਵਾਲੀਆ ਜੀ ਵਰਗਾ ਮੋਮੋ ਠਗਣਾ ਕਦੇ ਜ਼ਿੰਦਗੀ ਦੇ ਵਿੱਚ ਲੀਡਰ ਹੀ ਨਹੀਂ ਦੇਖਿਆ। ਪਤਾ ਨਹੀਂ, ਮੈਂ ਹੈਰਾਨ ਹੈ ਕਿ ਲੋਕ ਅੱਜ ਤੱਕ ਇਹ ਲੀਡਰਾਂ ਨੂੰ ਕਿਵੇਂ ਝੱਲੀ ਗਏ। ਉਹ ਇੱਕ ਭੋਗ ਤੇ ਚਲੇ ਗਿਆ ਪਿੱਛੇ ਨੂੰ, ਮੈਂ ਵੀ ਉਸ ਭੋਗ ਤੇ ਮੱਥਾ ਟੇਕਣ ਗਿਆ ਸੀ, ਉੱਥੇ ਪੰਦਰਾਂ ਮਿੰਟ ਖੜੇ ਕੱਲੀ ਐ ਰੋਈ ਗਏ। ਮੈਂ ਕਿਹਾ ਕੀ ਹੋ ਗਿਆ ਇਹਨਾਂ ਨੂੰ? ਪੰਦਰਾਂ ਮਿੰਟ ਰੋ ਕੇ ਆ ਕੇ ਬੈਠ ਕੇ ਐ ਚੰਗੀ ਭਲੀਆਂ ਗੱਲਾਂ ਮਾਰ ਕੇ ਫੇਰ ਉੱਠ ਕੇ ਤੁਰਦੇ ਬਣੇ। ਮੈਂ ਹੈਰਾਨ ਵੀ ਇੰਨਾ ਤਾਂ ਯਾਰ ਕੋਈ ਬੰਦਾ ਜ਼ਿੰਦਗੀ ਡਰਾਮਾ ਕਰ ਨਹੀਂ ਸਕਦਾ ਜਿੰਨਾ ਰਾਮੂ ਵਾਲੀਆ ਜੀ ਕਰਦੇ ਨੇ। ਮੈਂ ਹੈਰਾਨ ਹੈ। ਸੋ ਰੋਕ ਪਏ ਨੇ ਉਹ, ਫਿਰ ਉਹਨਾਂ ਨੂੰ ਰੋਣ ਦੀ ਆਦਤ ਆਦਤ ਤੇ ਹੋਣੀ ਹੈ।
ਉਹ ਤਾਂ ਕੱਲ ਵੀ ਰੋ ਗਏ ਸੀ।
ਉਹ ਪੁੱਛਣਾ ਪੈਣਾ ਕਿਤੇ ਰਾਤ ਨੂੰ ਵੀ ਤਾਂ ਨਹੀਂ ਰੋਈ ਜਾਂਦੇ, ਇਹ ਵੀ ਦੇਖਣਾ ਪੈਣਾ। ਚਲੋ ਬਸ ਬਹੁਤ ਨੇ ਅੱਜ ਦੇ, ਫੇਰ ਕਰ ਲਿਓ, ਮੈਂ ਉਰੇ ਹੀ ਹੈ ਉੱਨੀ ਤਰੀਕ ਦਾ।
ਲੈ ਲਓ ਸਵਾਲ, ਉਹ ਟਾਈਮ ਚੱਲਦਾ ਜੀ।
Thank you very much.